ਸਤਿ ਸ੍ਰੀ ਅਕਾਲ ਦੋਸਤੋ। ਪੰਜਾਬ ਵਿਧਾਨ ਸਭਾ 2027 ਦੀਆਂ ਚੋਣਾਂ ਨੂੰ ਲੈ ਕੇ ਪੰਜਾਬ ਦੇ ਵਿੱਚ ਸਿਆਸਤ ਜਿਹੜੀ ਹੈ ਉਹ ਗਰਮਾਈ ਹੋਈ ਹੈ। ਸਿਆਸੀ ਗਲਿਆਰਿਆਂ ਦੇ ਵਿੱਚ ਇੱਕ ਨਵੀਂ ਜਿਹੜੀ ਖਬਰ ਹੈ ਉਹ ਕਾਫੀ ਜ਼ਿਆਦਾ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ ਕਿ ਨਵੇਂ ਬਣੇ Akali Dal ਦੇ ਇੱਕ ਸੀਨੀਅਰ ਨੇਤਾ Parminder Singh Dhindsa ਉਹ Congress ਦੇ ਵਿੱਚ ਸ਼ਾਮਲ ਹੋਣ ਜਾ ਰਹੇ ਹੈ। ਬਹੁਤ ਸਾਰੀਆਂ ਮਲਟੀਪਲ ਜਿਹੜੀਆਂ ਇਨਫੋਰਮੇਸ਼ਨਸ ਨੇ, ਜਾਣਕਾਰੀਆਂ ਨੇ, ਉਹ ਸੋਸ਼ਲ ਮੀਡੀਆ ਦੇ ਉੱਪਰ ਘੁੰਮ ਰਹੀਆਂ ਨੇ ਕਿ ਅੱਜ ਨਹੀਂ ਤਾਂ ਕੱਲ੍ਹ, ਕੱਲ੍ਹ ਨਹੀਂ ਤਾਂ ਪਰਸੋਂ ਜਾਂ ਜਨਵਰੀ ਦੇ ਪਹਿਲੇ ਹਫਤੇ Parminder Singh Dhindsa ਜਿਹੜੇ ਨੇ ਉਹ Congress ਦੇ ਵਿੱਚ ਸ਼ਾਮਲ ਹੋ ਰਹੇ ਨੇ। ਕਹਿਣ ਦਾ ਭਾਵ ਇੱਥੋਂ ਤੱਕ ਵੀ ਅਫਵਾਹਾਂ ਆ ਚੁੱਕੀਆਂ ਨੇ ਕਿ ਉਹਨਾਂ ਨੇ Congress high command ਦੇ ਵਿੱਚ ਰਾਹੁਲ ਗਾਂਧੀ ਨਾਲ ਮੁਲਾਕਾਤ ਕਰ ਲਈ ਹੈ। ਕਹਿਣ ਦਾ ਭਾਵ ਕਿ ਬਹੁਤ ਸਾਰੀਆਂ ਉਹਨਾਂ ਦੀਆਂ ਜਿਹੜੀਆਂ ਖਬਰਾਂ ਨੇ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀਆਂ ਨੇ ਕਿ ਉਹ ਜਿਹੜਾ ਨਵਾਂ ਪੁਨਰ ਸੁਰਜੀਤ Akali Dal ਹੈ ਗਿਆਨੀ ਹਰਪ੍ਰੀਤ ਸਿੰਘ ਦੀ ਅਗਵਾਈ ਵਾਲਾ, ਉਹਨਾਂ ਨੂੰ ਛੱਡ ਕੇ ਉਹ Congress ਦੇ ਵਿੱਚ ਸ਼ਾਮਲ ਹੋ ਰਹੇ ਨੇ। Parminder Singh Dhindsa ਦੇ ਫਾਦਰ ਸਾਹਿਬ ਸੁਖਦੇਵ ਸਿੰਘ ਢੀਂਡਸਾ ਇਹ ਲੰਮੇ ਸਮੇਂ ਤੋਂ ਟਕਸਾਲੀ ਆਗੂ ਨੇ Akali Dal ਦੇ, ਔਰ ਇਹਨਾਂ ਨੇ ਉਹਦੇ ਵਿੱਚ ਪ੍ਰਕਾਸ਼ ਸਿੰਘ ਬਾਦਲ ਦੀ ਸਰਕਾਰ ਹੁੰਦਿਆਂ Parminder Singh Dhindsa ਵਿੱਤ ਮੰਤਰੀ ਸਨ, ਔਰ ਉਸ ਤੋਂ ਬਾਅਦ ਕੁਛ ਨਾਰਾਜ਼ਗੀ ਹੋਈ ਤਾਂ ਇਹਨਾਂ ਨੇ ਜਿਹੜਾ ਸੀ ਉਹ Akali Dal ਛੱਡ ਦਿੱਤਾ। ਉਸ ਤੋਂ ਬਾਅਦ ਇਹਨਾਂ ਨੇ ਖੁਦ ਅੱਗੇ ਹੋ ਕੇ ਜਿਹੜਾ ਸੀ ਨਵਾਂ ਪੁਨਰ ਸੁਰਜੀਤ Akali Dal ਸੀ ਉਹਦੀ ਜਿਹੜੀ ਕਮੇਟੀ ਗਠਿਤ ਹੋਈ ਉਹਦੇ ਵਿੱਚ ਵੀ ਇਹਨਾਂ ਨੇ ਅਹਿਮ ਭੂਮਿਕਾ ਨਿਭਾਈ। ਪਰ ਹੁਣ ਜਿਵੇਂ ਸੁਣਨ ਦੇ ਵਿੱਚ ਆ ਰਿਹਾ ਕਿ ਇਹ ਉਸ Akali Dal ਨੂੰ ਵੀ ਛੱਡ ਕੇ Congress ਦੇ ਵਿੱਚ ਜਾ ਰਹੇ ਹੈ। ਬਹੁਤ ਸਾਰੀਆਂ ਕਿਆਸ ਅਰਾਈਆਂ ਇਹ ਲਗਾਈਆਂ ਜਾ ਰਹੀਆਂ ਕਿ ਕਿਤੇ ਹੁਣ ਇਸ ਜਿਹੜੇ ਨਵਾਂ Akali Dal ਬਣਿਆ ਕਿਤੇ ਇਹਦੀ ਕਾਰਗੁਜ਼ਾਰੀ ਤੋਂ ਵੀ ਤਾਂ ਕੋਈ ਜਿਹੜਾ ਸ਼ੰਕਾ ਖੜ੍ਹਾ ਨਹੀਂ ਹੋ ਗਿਆ, ਤਾਂ ਕਿਉਂਕਿ ਬਹੁਤ ਕੁਝ ਸੋਸ਼ਲ ਮੀਡੀਆ ਦੇ ਉੱਪਰ ਚੱਲ ਰਿਹਾ ਹੈ। ਪਰ ਲਗਭਗ ਇੱਕ ਮਹੀਨੇ ਤੋਂ ਇਹ ਸਭ ਕੁਝ ਚੱਲ ਰਿਹਾ ਸੀ। Parminder Singh Dhindsa ਦੇ ਜਿਹੜੇ ਕਰੀਬੀ ਸਨ ਉਹ ਇਹ ਗੱਲ ਅੱਜ ਤੱਕ ਕਦੀ ਵੀ ਉਹਨਾਂ ਨੇ ਨਹੀਂ ਮੰਨੀ ਕਿ ਇਹ ਗੱਲ ਹੋ ਸਕਦੀ ਹੈ ਕਿ ਉਹ Congress ਵਿੱਚ ਜਾ ਸਕਦੇ ਹੈ। ਨਾ ਖੁਦ ਕਦੀ Parminder Dhindsa ਨੇ ਇਹੋ ਜਿਹੀ ਕੋਈ ਸੰਕੇਤ ਦਿੱਤਾ। ਪਰ ਹੁਣ ਜਿਹੜਾ Parminder Dhindsa ਵੱਲੋਂ ਇਹ ਬਿਆਨ ਦਿੱਤਾ ਗਿਆ ਕਿ ਇਹ ਬਿਲਕੁਲ ਝੂਠੀਆਂ ਅਫਵਾਹਾਂ ਨੇ, ਮੈਂ ਕਿਤੇ ਨਹੀਂ ਜਾ ਰਿਹਾ, ਕੋਈ Congress ਨਹੀਂ ਜੁਆਇਨ ਕਰ ਰਿਹਾ। ਇੱਥੋਂ ਤੱਕ ਵੀ ਕਿਹਾ ਗਿਆ ਸੀ ਕਿ Congress ਦੇ ਜਿਹੜੇ ਪ੍ਰਤਾਪ ਸਿੰਘ ਬਾਜਵਾ ਉਹਨਾਂ ਦੇ ਥਰੂ ਇਹ ਟੱਚ ਵਿੱਚ ਹਨ Congress ਦੇ ਵਿੱਚ। ਇੱਥੋਂ ਤੱਕ ਵੀ ਕਿਹਾ ਗਿਆ ਕਿ ਬੀਬੀ ਭੱਠਲ ਦੇ ਨਾਲ ਇਹਨਾਂ ਦੀ ਮੀਟਿੰਗ ਹੋ ਚੁੱਕੀ ਹੈ।
ਪਰ ਹੁਣ ਇਹਨਾਂ ਸਾਰੀਆਂ ਅਟਕਲਾਂ ਨੂੰ ਜਿਹੜਾ ਉਹ ਵਿਰਾਮ ਲੱਗ ਗਿਆ, ਜਦੋਂ ਖੁਦ Parminder Singh Dhindsa ਨੇ ਇਹ ਗੱਲ ਕਹੀ ਕਿ ਉਹ ਨਵਾਂ ਪੁਨਰ ਸੁਰਜੀਤ ਜਿਹੜਾ Akali Dal ਹੈ, ਉਹਦੀ ਸਾਖ ਨੂੰ ਢਾਹ ਲਾਉਣ ਦੇ ਲਈ ਇਹ ਜਿਹੜੀਆਂ ਬਿਆਨਬਾਜ਼ੀਆਂ ਨੇ, ਇਹ ਵਿਰੋਧੀ ਪਾਰਟੀਆਂ ਵੱਲੋਂ ਜਿਹੜੀਆਂ ਉਹ ਕੀਤੀਆਂ ਜਾ ਰਹੀਆਂ ਨੇ। ਉਹਨਾਂ ਦਾ ਸਿੱਧਾ ਨਿਸ਼ਾਨਾ Akali Dal Badal ਤੇ ਹੀ ਸੀ। ਉਹਨਾਂ ਨੇ ਇਹ ਗੱਲ ਕਹੀ ਕਿ ਕੁਝ ਜਿਹੜੀਆਂ ਰਵਾਇਤੀ ਪਾਰਟੀਆਂ, ਉਹ ਸਾਨੂੰ ਜਿਹੜੀਆਂ ਚੋਣਾਂ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਆ ਰਹੀਆਂ, ਇਹਦੇ ਵਿੱਚ ਸਾਡੀ ਕਾਰਗੁਜ਼ਾਰੀ ਨੂੰ ਨੀਵਾਂ ਦਿਖਾਉਣ ਦੇ ਲਈ ਜਾਂ ਲੋਕਾਂ ਦੇ ਵਿੱਚ ਇਹ ਭਰਮ ਫੈਲਾਇਆ ਜਾ ਰਿਹਾ ਕਿ Parminder Singh Dhindsa ਜਿਹੜੇ ਆ ਉਹ ਇਸ ਨਵੇਂ Akali Dal ਨੂੰ ਛੱਡ ਰਹੇ ਹੈ, ਤਾਂ ਕਿ ਉਹ ਇਸ ਚੋਣਾਂ ਦੇ ਵਿੱਚ ਸਾਡੀ ਜਿਹੜੀ ਕਾਰਗੁਜ਼ਾਰੀ ਹੈ ਉਹਨੂੰ ਪ੍ਰਭਾਵਿਤ ਕਰ ਸਕਣ। ਉਹਨਾਂ ਨੇ ਇਹ ਕਿਹਾ ਕਿ ਮੈਂ ਅਜੇ ਤੱਕ ਕੋਈ ਇਹੋ ਜਿਹਾ ਫੈਸਲਾ ਹੈ ਜਿਹੜਾ ਉਹ ਨਹੀਂ ਲਿਆ ਕਿ ਮੈਂ ਨਵਾਂ Akali Dal ਛੱਡ ਕੇ ਕਿਸੇ ਹੋਰ ਪਾਰਟੀ ਦੇ ਵਿੱਚ ਜਾ ਰਿਹਾ। ਧੰਨਵਾਦ।